क्या बात है, ਸ਼ਾਂਤ ਜਿਹਾ ਮਾਹੌਲ, ਠੰਡਾ ਤੇ ਬੱਦਲਵਾਈ। ਚੱਲਦੇ ਆ ਆਪਣੇ ਕਾਰਵਾਈ ਤੇ। ਸਮਾਂ ਹੋ ਗਿਆ ਜੀ ਸਵੇਰ ਦਾ ਛੇ ਵੱਜ ਕੇ ਤੇ ਪੰਦਰਾਂ ਮਿੰਟ। ਸਾਹਮਣੇ ਲਾਲ ਲਾਲ ਚਮਕਦੇ ਹੋਏ ਸੂਰਜ ਮਹਾਰਾਜ ਤੇ ਬੱਦਲ ਪੂਰਾ ਹੈ ਅੱਜ। ਤੇ ਰਾਤ ਬੇਮੌਸਮਾ ਮੀਂਹ ਠੁੱਕਾ ਅੱਧਾ ਪੌਣਾ ਘੰਟਾ ਟਕਾ ਕੇ। ਆ ਦੇਖੋ ਸਾਰੀਆਂ ਖੇਲਾਂ ਆਲੂਆਂ ਵਾਲੀਆਂ ਗਿੱਲੀਆਂ ਹੋਈਆਂ ਪਈਆਂ ਨੇ। ਤੇ ਚੱਲੇ ਕਿੱਧਰ ਆਪਾਂ? ਚੱਲੇ ਆਪਾਂ ਬਹੁਤ ਦਿਨਾਂ ਬਾਅਦ ਗਰਾਊਂਡ 'ਚੋਂ। ਪਹਿਲਾਂ ਸੱਤ ਅੱਠ ਦਸ ਕਿਲੋਮੀਟਰ ਸਾਈਕਲ ਲੈ ਕੇ ਜਾਵਾਂਗੇ, ਫਿਰ ਗਰਾਊਂਡ ਦਾ ਤੁਹਾਨੂੰ ਦਿਖਾ ਕੇ ਆਣੇ ਆ ਹਿਸਾਬ ਕਿਤਾਬ ਕੀ ਆ। ਕੀ ਹਾਲ ਚਾਲ ਪਾਤਸ਼ਾਹ, ਤਕੜੇ ਹੋ? ਤੇ ਸਵੇਰ ਦੇ ਵੱਜੇ ਨੇ ਸਵਾ ਕੁ ਛੇ ਵਜੇ, ਛੇ ਵੱਜ ਕੇ ਪੰਦਰਾਂ ਮਿੰਟ ਦਾ ਟਾਈਮ, ਤੇ ਆਪਾਂ ਸਾਈਕਲ ਆਪਣਾ ਚੱਕ ਲਿਆ ਤੇ ਸਾਈਕਲ ਚੱਕ ਕੇ ਆਪਾਂ ਚੱਲੇ ਆ ਗਰਾਊਂਡ 'ਚੋਂ। ਅੱਠ ਦਸ ਕਿਲੋਮੀਟਰ ਸਾਈਕਲਿੰਗ ਕਰਾਂਗੇ, ਫਿਰ ਦੋ ਤਿੰਨ ਕਿਲੋਮੀਟਰ, ਤਿੰਨ ਚਾਰ ਕਿਲੋਮੀਟਰ ਕਰਾਂਗੇ ਰਨਿੰਗ। ਐਵੇਂ ਫੁਕਰੀ ਮਾਰੀ ਜਾਈਏ, ਆਪਣੇ ਕੋਲ ਤਾਂ ਇੰਨੀ ਕੋਈ ਹੁੰਦੀ ਹੈ। ਸੋ ਚੱਲਦੇ ਆ ਗਰਾਊਂਡ 'ਚੋਂ, ਬਣਾਣੇ ਆ ਮਾਹੌਲ, ਆ ਜਾਓ। ਮੈਂ ਨਾ ਅਜੇ ਪੰਜ ਕੁ ਮਿੰਟ ਪਹਿਲਾਂ ਘਰੋਂ ਚੱਲਿਆ, ਸਿਰਫ ਦੋ ਕੁ ਕਿਲੋਮੀਟਰ ਸਾਈਕਲ ਤੇ ਆਇਆ ਤੇ ਪਿੱਛੇ ਦੇਖਿਆ, ਮੈਨੂੰ ਯਕੀਨ ਨਹੀਂ ਹੋਇਆ ਕਿ ਇੰਨਾ ਬੱਦਲ ਤੇ ਇੰਨੀ ਹਨੇਰੀ ਕਿੱਥੋਂ ਆ ਸਕਦੀ ਹੈ। ਇਹ ਕੁਦਰਤ ਆ ਬਾਈ, ਦੇਖੋ ਇੰਨੀ ਹਨੇਰੀ ਤੇ ਇੰਨਾ ਬੱਦਲ ਇੱਕਦਮ ਆ ਗਿਆ ਯਾਰ। ਆਹ ਸਾਈਕਲ ਖੜੀ ਆਪਣੀ। ਮਤਲਬ ਮੈਂ ਤਾਂ ਸੋਚਦਾ ਸੀਗਾ ਅੱਜ ਗਰਾਊਂਡ 'ਚ ਜਾਵਾਂਗਾ, ਖੈਰ ਲਗਾ ਤਾਂ ਮੈਂ ਜਾਣਾ, ਪਰ ਇਹ ਨਹੀਂ ਪਤਾ ਜੇ ਮੀਂਹ ਮੂੰਹ ਵਰਨ ਲੱਗ ਗਿਆ ਤਾਂ ਔਖਾ ਹੋ ਜਾਣਾ ਕੰਮ। ਸੋ ਦੇਖਦੇ ਆ ਬਾਈ ਕੀ ਬਣਦਾ ਹੈ, ਬਾਕੀ ਤੁਰੇ ਜਾਂਦੇ ਆ। ਦੇਖੋ ਇਹ ਕਿੰਨੀ ਹਨੇਰੀ ਆ ਗਈ ਇੱਕਦਮ, ਸਮਝ ਨਹੀਂ ਆਈ ਯਾਰ ਕੋਈ, ਸੱਚੀ ਕੋਈ ਸਮਝ ਨਹੀਂ ਆਈ ਕਿ ਇੰਨੀ ਜਲਦੀ ਇੰਨੀ ਹਨੇਰੀ ਕਿਵੇਂ ਆ ਸਕਦੀ ਹੈ। ਕਮਾਲ ਆ ਯਾਰ।
ਇੱਕਦਮ ਹਨੇਰੀ ਬੱਦਲ ਜਦੋਂ ਆਇਆ ਤੇ ਮੰਡੀ ਦੇ ਵਿੱਚ ਜ਼ਿਮੀਂਦਾਰਾਂ ਦੇ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਿ ਝੋਨੇ ਪਏ ਨੇ, ਇੱਕ ਆੜ੍ਹਤੀ ਰੋਜ਼ ਦੇ ਹੜਤਾਲ ਕਰਕੇ ਬਹਿ ਜਾਂਦੇ ਨੇ ਤੇ ਵਿਚਾਰੇ ਜ਼ਿਮੀਂਦਾਰ ਫਟਾਫਟ ਮੋਟਰਸਾਈਕਲਾਂ ਤੇ ਤਰਪਾਲਾਂ ਤੱਪੜ ਲੈ ਕੇ ਲੱਗੇ ਜਾਂਦੇ ਨੇ ਕਿ ਜੀਰੀ ਨਾ ਭਿੱਜੇ। ਸੌ ਸਿਆਪੇ ਨੇ ਯਾਰ ਜ਼ਿਮੀਂਦਾਰ ਲਈ। ਲਓ ਜੀ, ਗਰਾਊਂਡ 'ਚੋਂ ਐਂਟਰੀ ਕਰ ਲਈ ਆਪਾਂ। ਐਂਟਰੀ ਤਾਂ ਕਰ ਲਈ ਯਾਰ, ਬਟ ਕਮਾਲ ਦੀ ਗੱਲ ਇਹ ਆ ਕਿ ਇਸ ਗਰਾਊਂਡ ਨੂੰ ਪੰਜ ਸੱਤ ਪਿੰਡ ਲੱਗਦੇ ਨੇ ਤੇ ਬੰਦਾ ਇੱਥੇ ਇੱਕ ਵੀ ਨਹੀਂ ਹੈਗਾ ਯਾਰ। ਆਹ ਸਾਈਕਲ ਖੜਾ, ਆਹ ਗਰਾਊਂਡ ਸਾਰਾ ਲੈ, ਆਹ ਤਿੰਨ ਚਾਰ ਡੰਗਰ ਘੁੰਮੀ ਜਾਂਦੇ ਨੇ, ਪਰ ਆਪਣੇ ਗਵਾਲੇ ਜੇ ਆਏ ਹੋਏ ਨੇ ਕਿਤੋਂ ਦੂਰੋਂ, ਕੱਲ੍ਹ ਪੁੱਛਿਆ ਸੀਗਾ ਅੰਮ੍ਰਿਤਸਰੋਂ ਆਏ ਹੋਏ ਨੇ। ਸੋ ਬੜਾ ਯਾਰ ਹੈਰਾਨੀ ਵਾਲਾ ਕੰਮ ਹੈ ਕਿ ਪੰਜ ਛੇ ਪਿੰਡ ਲੱਗਦੇ ਹੋਣ ਤੇ ਗਰਾਊਂਡ ਖਾਲੀ ਹੋਵੇ। ਚਲੋ ਕੋਈ ਨਾ, ਆਪਾਂ ਲਾਣੇ ਆ ਹੁਣ ਤਿੰਨ ਚਾਰ ਕਿਲੋਮੀਟਰ ਦੀ ਰਨਿੰਗ ਤੇ ਰੋਜ਼ਮਰਰਾ ਦੀ ਇਹੀ ਆਦਤ ਬਣਾਉਣੀ ਹੁਣ ਕਿ ਸੱਤ ਅੱਠ ਕਿਲੋਮੀਟਰ ਸਾਈਕਲ ਚਲਾਓ, ਚਾਰ ਪੰਜ ਜਾਂਦੇ ਬਣ ਜਾਂਦਾ, ਚਾਰ ਪੰਜ ਜਾਂਦੇ ਬਣ ਜਾਂਦਾ ਤੇ ਤਿੰਨ ਚਾਰ ਕਿਲੋਮੀਟਰ ਰਨਿੰਗ ਕਰ ਲਓ। ਉਹਦੇ ਨਾਲ ਕੈਲਰੀ ਕੁਲਰੀ ਵਾਹਵਾ ਬਰਨ ਹੋ ਜਾਂਦੀ ਆ ਤੇ ਬੰਦੇ ਦਾ ਸਰੀਰ ਠੀਕ ਬਣਿਆ ਰਹਿੰਦਾ। ਸ਼ੁਕਰ ਹੈ ਬਾਬਾ ਅੱਜ ਹਵਾ ਚੱਲੀ ਜਾਂਦੀ ਹੈ, ਨਹੀਂ ਸੱਚੀ ਮੇਰਾ ਤਾਂ ਜਲੂਸ ਨਿਕਲ ਜਾਣਾ ਸੀ। ਸਵੇਰੇ ਸਵੇਰੇ ਬੱਦਲ ਦੀ ਹਵਾ ਆ ਗਈ ਹੈ। ਬੜੇ ਦਿਨਾਂ ਬਾਅਦ ਦੌੜ ਲਾਉਣ ਲੱਗਾ, ਫਿਲਟਰ ਚੋਕ ਹੋਏ ਪਏ ਸੀ। ਬੀਪੀ, ਸ਼ੂਗਰ, ਮੋਟਾਪਾ, ਲੱਤ ਦਰਦ, ਕਮਰ ਦਰਦ, ਸਾਰਿਆਂ ਦੀ ਸਾਰੀ ਬਿਮਾਰੀ ਦੇ ਇੱਕੋ ਤੋੜ ਆ, ਸਵੇਰੇ ਉੱਠ ਕੇ ਰਨਿੰਗ ਕਰਨੀ ਜਾਂ ਫਿਰ ਸਾਈਕਲਿੰਗ ਕਰਨੀ ਕਰਨੀ ਚਾਹੀਦੀ ਆ। ਸਰੀਰ ਤੁਹਾਡੇ ਹੱਥ ਹੁੰਦਾ ਹੈ, ਕਿਵੇਂ ਬਣਾ ਕੇ ਰੱਖ ਸਕਦੇ ਹੋ। ਸੋ ਸਵੇਰੇ ਉੱਠ ਕੇ ਘੰਟਾ ਕੁ ਸਰੀਰ ਨੂੰ ਦੇ ਦਿਆ ਕਰੋ ਸੱਜਣੋ, ਸਰੀਰ ਦੇ ਅਗਲੇ ਤੇਈ ਘੰਟੇ ਬਹੁਤ ਵਧੀਆ ਨਿਕਲਦੇ ਨੇ। ਮੈਂ ਪੱਚੀ ਕੁ ਮਿੰਟਾਂ ਦੇ ਵਿੱਚ ਤਿੰਨ ਪੁਆਇੰਟ ਤੇ ਸਤਾਵਨ ਕਿਲੋਮੀਟਰ ਭੱਜਿਆ ਤੇ ਤਿੰਨ ਸੌ ਪੱਚੀ ਕਿਲੋਮੀਟਰ, ਸੌਰੀ ਤਿੰਨ ਸੌ ਪੱਚੀ ਕੈਲਰੀ ਬਰਨ ਕਰ ਲਈ ਹੈ। ਸੋ ਪਹਿਲਾਂ ਸੱਤ ਅੱਠ ਕਿਲੋਮੀਟਰ ਸਾਈਕਲ ਚਲਾ ਲੈਣਾ, ਸੱਤ ਕੁ ਕਿਲੋਮੀਟਰ ਪੈ ਜਾਂਦਾ ਇੱਕ ਸਾਈਡ ਦਾ, ਤੇ ਫਿਰ ਆਪਾਂ ਫਿਰ ਥੋੜ੍ਹੀ ਬਹੁਤੀ ਰਨਿੰਗ ਲਾ ਲਈ ਦੀ ਹੈ ਤੇ ਉਸ ਤੋਂ ਬਾਅਦ ਫਿਰ ਘਰ ਜਾਂਦੇ ਹੋਏ ਸੱਤ ਅੱਠ ਕਿਲੋਮੀਟਰ ਆਪਾਂ ਸਾਈਕਲ ਚਲਾ ਲਈਦਾ। ਚਲੋ ਸਰੀਰ ਲਈ ਕਰਨਾ ਚਾਹੀਦਾ, ਇੰਨਾ ਕੁ ਵਧੀਆ ਹੁੰਦਾ ਹੈ। ਬਟ ਮੈਨੂੰ ਨਾ ਸਭ ਤੋਂ ਵੱਡੀ ਹੈਰਾਨਗੀ ਪਤਾ ਕੀ ਹੋਈ ਆ, ਮੈਂ ਅੱਜ ਦੋ ਮਹੀਨੇ ਬਾਅਦ ਆਇਆ ਇੱਥੇ ਇਸ ਗਰਾਊਂਡ 'ਤੇ। ਪਰ ਯਾਰ ਇਸ ਗਰਾਊਂਡ ਦੇ ਵਿੱਚ ਇੱਕ ਵੀ ਬੰਦਾ ਨਹੀਂ ਹੈ ਯਾਰ। ਕਮਾਲ ਦੀ ਗੱਲ ਆ, ਦੇਖੋ ਕਿੱਡਾ ਗਰਾਊਂਡ ਆ, ਦੇਖੋ ਮੈਂ ਤੇ ਮੇਰਾ ਸਾਈਕਲ ਬਸ। ਤੇ ਯਾਰ ਇਸ ਗਰਾਊਂਡ ਨੂੰ ਪੰਜ ਛੇ ਪਿੰਡ ਲੱਗਦੇ ਨੇ, ਪੰਜ ਛੇ ਪਿੰਡ ਦੇ ਵਿੱਚ ਇੱਕ ਬੰਦਾ ਵੀ ਨਹੀਂ ਹੈਗਾ ਯਾਰ ਜਿਹੜਾ ਸਵੇਰੇ ਆ ਕੇ ਆ ਕੇ ਵਰਕਆਊਟ ਕਰੇ। ਜਾਂ ਤਾਂ ਕਹਿ ਦੇ ਬੰਦੇ ਜਿੰਮਾਂ 'ਚ ਲੱਗੇ ਨੇ, ਜਿੰਮ ਮੰਨਦੇ ਆ ਜਿੰਮ ਵੀ ਵਧੀਆ ਹੁੰਦੇ ਆ, ਪਰ ਗਰਾਊਂਡ ਤੋਂ ਵਧੀਆ ਖੁਰਾਕ ਕੋਈ ਨਹੀਂ ਹੈਗੀ ਸਰੀਰ ਦੀ। ਗਰਾਊਂਡ ਲਾਓ ਯਾਰ, ਗਰਾਊਂਡ ਦੇ ਵਿੱਚ ਹੀ ਤੁਹਾਡਾ ਸਰੀਰ ਬਣਨਾ ਹੈ, ਖੁੱਲ ਖੁੱਲ੍ਹੇਗਾ ਸਰੀਰ, ਤੁਹਾਨੂੰ ਪਤਾ ਲੱਗੇਗਾ, ਦੂਰੋਂ ਬੰਦੇ ਦਾ ਪਤਾ ਲੱਗ ਜਾਂਦਾ ਕਿ ਇਹ ਸਪੋਰਟਸਮੈਨ ਹੈ। ਗਰਾਊਂਡ ਲਾਇਆ ਕਰੋ। ਬੜੀ ਹੈਰਾਨਗੀ ਹੋਈ ਆ ਯਾਰ ਦੇਖ ਕੇ, ਬੜਾ ਮਨ ਕੌੜਾ ਹੋਇਆ। ਦੇਖੋ ਅਸੀਂ ਇੱਥੇ ਕ੍ਰਿਕਟ ਖੇਡਦੇ ਹੁੰਦੇ ਸੀ ਅੱਜ ਤੋਂ ਪੰਦਰਾਂ ਕੁ ਸਾਲ ਪਹਿਲਾਂ, ਬਾਰਾਂ ਤੇਰਾਂ ਸਾਲ ਪਹਿਲਾਂ। ਬਾਈ ਜੀ ਵਾਰੀ ਨਹੀਂ ਆਉਂਦੀ ਹੁੰਦੀ ਸੀ ਇੱਥੇ ਕ੍ਰਿਕਟ ਦੀ, ਜਿਹੜੀ ਟੀਮ ਪਹਿਲਾਂ ਆ ਗਈ ਉਹ ਖੇਲੇਗੀ, ਉਸ ਤੋਂ ਬਾਅਦ ਦੂਜਿਆਂ ਦੀ ਵਾਰੀ ਆਏਗੀ। ਸੋ ਚਲੋ ਜੋ ਵੀ ਹੈ ਕੀ ਕਰ ਸਕਦੇ ਹਾਂ, ਵਕਤ ਦੇ ਨਾਲ ਸਭ ਕੁਝ ਬਦਲ ਗਿਆ ਹੁਣ। ਤੇ ਆਹ ਬਲੌਗ ਨੂੰ ਕਰਦੇ ਇੱਥੇ ਖਤਮ, ਮਿਲਦੇ ਹਾਂ ਤੁਹਾਨੂੰ ਕਿਸੇ ਦਿਨ ਨਵੇਂ ਬਲੌਗ ਤੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੇ, ਲਾਈਕ ਕਰ ਲਿਆ ਜੇ। ਸਪੈਸ਼ਲੀ ਤਾਂ ਇਹ ਚੈਨਲ ਹੈਗਾ ਜੀ ਘੁੰਮਣ ਲਈ, ਟਰੈਵਲ ਲਈ, ਟਰੈਵਲ ਦੇ ਬਲੌਗ ਦਿਖਾਣੇ ਆ, ਪਰ ਕਦੇ ਜਦੋਂ ਘਰ ਹੁੰਦੇ ਆ ਤੇ ਇਹੋ ਜਿਹੇ ਵੀ ਆਪਾਂ ਬਲੌਗ ਦਿਖਾ ਦਿੰਦੇ ਆ ਜਿਹਦੇ ਨਾਲ ਕੁਝ ਸਿੱਖਣ ਨੂੰ ਮਿਲੇ। ਸੋ ਸਤਿ ਸ੍ਰੀ ਅਕਾਲ, ਲਵ you, ਰੱਬ ਰਾਖਾ।